ਸ੍ਰੀ ਵਾਹਿਗੁਰੂ ਸਾਹਿਬ ਜੀ ਧਨਸਰੀ ਮਹੱਲਾ 5 ਘਰਿ ਘਰਿ ਆਇਆ ਇੱਕ ਅੰਕਾ ਪਰਸਾ ਬੰਦਨਾ ਹਰ ਬੰਦਨਾ ਗੁਣ ਗਾਓ ਕੋਪਾਨ ਆਏ ਬੰਦਨਾ ਹੰਸੇਵਾ ਚਲ ਕਮਲ ਜਾ ਕਾ ਮਨ ਲਾਪੈ ਸੋਗ ਅਗਨ ਇਸ ਜਨਨਾ ਵਿਆਪੈ ਸਾਗਰ ਧਰਿਆ ਸਾਧੂ ਸੰਗੇ ਜੱਬੋ ਹਰ ਰੰਗੇ ਅਰਤਨ ਧੋਖ ਕਿਛ ਪਾਪ ਨਾ ਫੇੜੇ ਜਮ ਜੰਤਾ ਨਾ ਆਵੇ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ बुझਾਈ ਨਾਨਕ ਉਤਰੇ ਸੁਨਾ ਅਗਦ ਪ੍ਰਭ ਆਪ ਪੁਜਾਈ ਨਾਨਕ ਦਰੇ ਪ੍ਰਭ ਸਰਨਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ